कल तो हो पाएगा।
मतलब क्या हो गया, सीआरपी और कुकी का कोई झगड़ा हो गया था?
हाँ, इसके लिए तो बंद गया है।
अच्छा, गोलीबारी भी हुई?
हाँ।
अच्छा।
11 लोग मर गया ना।
11 लोग? किनके, कुकी के?
हाँ।
सीआरपीएफ ने मारे?
हाँ।
ਅੱਛਾ ਜੀ। ਖੋਪੜੀਆਂ ਹੀ ਖੋਪੜੀਆਂ ਟੰਗੀਆਂ ਹੋਈਆਂ ਨੇ ਬਾਈ। ਇੱਥੇ ਤਿੰਨ ਸਿਰ ਹੈਗੇ ਨੇ ਮਿਥੁਨ ਦੇ, ਬਾਕੀ ਪਤਾ ਨਹੀਂ ਕਿਹੜਾ ਜਾਨਵਰ ਟੰਗਿਆ ਹੋਇਆ। ਲਾਈਨ ਹੀ ਬਣਾਈ ਪਈ ਆ ਹਨਾ ਉਹ ਜਾਨਵਰਾਂ ਦੀ ਮਾਰ ਮਾਰ ਕੇ। ਤੇ ਹੁਣੇ ਹੁਣੇ 15-20 ਮਿੰਟ ਖੜ੍ਹ ਕੇ ਇੱਥੋਂ ਦੇ ਲੋਕਲ ਬੰਦਿਆਂ ਨਾਲ ਅਸੀਂ ਰਿਕੁਐਸਟ ਕੀਤੀ ਹੈ ਤੇ ਲੋਕਲ ਬੰਦਿਆਂ ਨੇ ਸਾਨੂੰ ਜਵਾਬ ਦੇ ਤਾ, ਕਿਉਂਕਿ ਸਿਚੁਏਸ਼ਨ ਖਰਾਬ ਆ। ਇਹਨਾਂ ਨੂੰ ਸਾਡੇ ਤੇ ਭਰੋਸਾ ਨਹੀਂ ਵੀ ਅਸੀਂ ਕੌਣ ਆ ਕੌਣ ਨਹੀਂ। ਅਸੀਂ ਕਿਹਾ ਵੀ ਅਸੀਂ ਯੂਟਿਊਬਰ ਆ, ਪਰ ਇਹ ਮੰਨੇ ਨਹੀਂ ਹੈਗੇ। ਕਹਿੰਦੇ ਵੀ ਅਸੀਂ ਆਪਦੇ ਪਿੰਡ 'ਚ ਤੁਹਾਨੂੰ ਰੱਖ ਨਹੀਂ ਸਕਦੇ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਆ 9 ਵਜੇ ਦਾ। ਸਾਹਮਣੇ ਤੁਸੀਂ ਜੰਗਲਾਂ ਵਾਲਾ ਮਾਹੌਲ ਚੈੱਕ ਕਰੋ ਯਾਰ, ਕਿੰਨੇ ਸੰਘਣੇ ਜੰਗਲ ਨੇ। ਹੁਣ ਵੀ ਬੀਂਡਿਆਂ ਦੀ ਆਵਾਜ਼ ਆ ਰਹੀ ਹੈ, ਰਾਤ ਵੀ ਬੀਂਡਿਆਂ ਦੀ ਆਵਾਜ਼ ਆ ਰਹੀ ਹੈ। ਸ਼ਾਇਦ ਕਈਆਂ ਨੂੰ ਪਤਾ ਨਾ ਹੋਵੇ ਵੀ ਬੀਂਡੇ ਕੀ ਹੁੰਦਾ। ਜਿਹੜੇ ਜਦੋਂ ਆਪਾਂ ਜੰਗਲ ਦੇ ਵਿੱਚ ਜਾਂਦੇ ਆ ਨਾ, ਜੰਗਲ ਦੇ ਵਿੱਚ ਆਵਾਜ਼ ਜਿਹੀ ਆਉਂਦੀ ਹੁੰਦੀ ਹੈ, ਜਿਹਨੂੰ ਅੱਧੇ ਲੋਕ ਕਹਿੰਦੇ ਵੀ ਨੇਚਰ ਦੀ ਆਵਾਜ਼ ਆ। ਆਹ ਸੁਣੋ ਮਾੜਾ ਜਿਹਾ, ਸੁਣਦੀ ਆ। ਸ਼ਾਇਦ ਨਾ ਆ ਰਹੀ ਹੋਵੇ, ਜੇ ਕਿਤੇ ਹੋਰ ਥਾਂ ਤੇ ਉੱਚੀ ਆਵਾਜ਼ ਹੋਈ ਤਾਂ ਤੁਹਾਨੂੰ ਦਿਖਾਵਾਂਗੇ। ਉਹਨੂੰ ਬੀਂਡਾ ਕਿਹਾ ਜਾਂਦਾ। ਡਿਸਟ੍ਰਿਕਟ ਆ ਜੀ ਸੇਨਾਪਤੀ, ਪਿੰਡ ਦਾ ਨਾਮ ਆ ਤਾਮਪੁੰਗ। ਇੱਥੇ ਇੱਕ ਬੱਚਿਆਂ ਦਾ ਸਕੂਲ ਸੀ। ਇੱਥੋਂ ਦੇ ਪਿੰਡ ਦਾ ਜਿਹੜਾ ਪਾਸਟਰ ਸੀ, ਕਿਉਂਕਿ ਇੱਥੇ ਕ੍ਰਿਸਚਨ ਧਰਮ ਜ਼ਿਆਦੇ ਆ, ਤਾਂ ਪਾਸਟਰ ਸੜਕ ਦੇ ਉੱਤੇ ਘੁੰਮ ਰਿਹਾ ਸੀ। ਸਾਨੂੰ ਨਹੀਂ ਪਤਾ ਸੀ ਵੀ ਉਹ ਕਿਸੇ ਚਰਚ ਦਾ ਪਾਸਟਰ ਆ। ਉਹਦੇ ਨਾਲ ਗੱਲਬਾਤ ਹੋਈ ਤੇ ਉਹ ਸਾਨੂੰ ਫਿਰ ਇੱਕ ਸਕੂਲ ਦੇ ਵਿੱਚ ਲੈ ਕੇ ਆ ਗਿਆ। ਪਹਿਲਾਂ ਸਾਨੂੰ ਲੱਗਿਆ ਵੀ ਸਵੇਰੇ ਛੇਤੀ ਉੱਠਣਾ ਪਊਗਾ ਕਿਉਂਕਿ ਬੱਚਿਆਂ ਦਾ ਸਕੂਲ ਆ, ਸਕੂਲ ਖੁੱਲੂਗਾ, ਪਰ ਸਕੂਲ ਬੰਦ ਆ ਜੀ। ਉਹ ਕਹਿੰਦਾ ਫਿਲਹਾਲ ਬੱਚੇ ਹਜੇ ਆ ਨਹੀਂ ਰਹੇ। ਆਹ ਦੋ ਕਮਰੇ ਸੀ, ਇੱਧਰਲੇ ਪਾਸੇ ਰਸੋਈ ਸੀ। ਕਹਿੰਦਾ ਜੇ ਰਸੋਈ 'ਚ ਰੋਟੀ ਬਣਾਉਣੀ ਹੋਣੀ ਰਸੋਈ 'ਚ ਬਣਾ ਲਿਓ। ਫਿਰ ਉਹੀ ਕੱਲ੍ਹ ਵਾਲੀ ਗੱਲ ਵੀ ਮੈਂ ਰਸੋਈ ਵਾਲਾ ਪੰਗਾ ਇੱਥੇ ਤਾਂ ਨਹੀਂ ਲਿਆ ਵੀ ਸਕੂਲ ਨੂੰ ਅੱਗ ਲਾ ਕੇ ਨਾ ਬਹਿ ਜਾਈਏ, ਸਾਨੂੰ ਹਿਸਾਬ ਨਹੀਂ ਲੱਕੜਾਂ ਲੁੱਕੜਾਂ ਬਾਲਣ ਦਾ, ਕੋਈ ਰਾਤ ਨੂੰ ਬੁਝਾਉਣੀ ਭੁੱਲ ਗਏ, ਤੜਕੇ ਨੂੰ ਕੁਛ ਹੋ ਜੇ, ਤਾਂ ਕਰਕੇ ਫਿਰ ਇੱਥੇ ਕਿਸੇ ਲੋਕਲ ਬੰਦੇ ਦੇ ਘਰੇ ਜਾ ਕੇ ਅਸੀਂ ਖਾ ਪੀ ਲਿਆ ਸੀ। ਇਸ ਸਕੂਲ ਦੀ ਨਵੀਂ ਬਿਲਡਿੰਗ ਆ ਵੀ ਆ। ਆਹ ਤੇ ਹੁਣ ਸੁਣੋ ਆਵਾਜ਼ ਬੀਂਡਿਆਂ ਦੀ। ਆ ਰਹੀ ਆਵਾਜ਼, ਜਿਵੇਂ ਖੇਤਾਂ ਦੀਆਂ ਤਾਰਾਂ ਦੇ ਵਿੱਚ ਕਰੰਟ ਲੰਘਦਾ ਹੁੰਦਾ, ਐਂ ਦੀ ਆਵਾਜ਼ ਆ।
ਇਹ ਐਡੇ ਐਡੇ ਕੀੜੇ ਜਿਹੇ ਹੁੰਦੇ ਨੇ, ਬਸ ਉਹੀ ਬਚੇ ਹੋਏ ਨੇ ਇਹਨਾਂ ਜੰਗਲਾਂ ਦੇ ਵਿੱਚ, ਬਾਕੀ ਸਭ ਖਾ ਖੂ ਗਏ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਸਕੂਲ ਦੇ ਵਿੱਚ ਆਪਾਂ ਰੁਕੇ ਸੀ, ਲਗਭਗ 10:30 ਵਜੇ ਦਾ ਟਾਈਮ ਹੋ ਗਿਆ, ਮੋਟਰਸਾਈਕਲਾਂ ਤੇ ਸਮਾਨ ਬੰਨ੍ਹ ਲਿਆ ਤੇ ਜਿਹੜੇ ਆ ਰਾਤ ਭਾਂਡੇ ਫੜੇ ਨੇ ਮਾੜੇ ਮੋਟੇ ਜਾਂ ਫਿਰ ਉਹ ਬਾਲਟੀ ਆ, ਉਹ ਮੋੜਨ ਤੋਂ ਬਾਅਦ ਫਿਰ ਆਪਾਂ ਗਾਂਹ ਨੂੰ ਵਧਾਂਗੇ। ਤੇ ਜਿਨ੍ਹਾਂ ਨੇ ਸਾਨੂੰ ਇਹ ਭਾਂਡੇ ਦਿੱਤੇ ਸੀ ਉਹਨਾਂ ਦੇ ਘਰੇ ਥੋੜ੍ਹਾ ਥੋੜ੍ਹਾ ਖਾ ਪੀ ਕੇ ਨਾ ਚੌਲ ਚੂਲ ਉਹਨਾਂ ਨੇ ਰਾਤ ਸਾਨੂੰ ਕਹਿਤਾ ਸੀ ਵੀ ਤੁਹਾਡੇ ਵਾਸਤੇ ਬਣਾਵਾਂਗੇ, ਸਵੇਰੇ ਆ ਕੇ ਛਕ ਲਿਓ। ਚੌਲ ਖਾਣ ਤੋਂ ਬਾਅਦ ਆਪਾਂ ਜਾਵਾਂਗੇ ਜੀ Manipur ਵਾਲੇ ਅੰਦਰ ਵਾਲੇ ਪਾਸੇ ਨੂੰ। ਰੈਂਗ ਪਾਂਗ ਕਰਕੇ ਇੱਕ ਜਗ੍ਹਾ ਆਉਂਦੀ ਹੈ ਜਿੱਥੇ ਆਪਾਂ ਇੱਕ ਵਾਰੀ ਪਹਿਲਾਂ ਵੀ ਗਏ ਸੀ। ਉਹ ਜਿਹੜੀ ਜਗ੍ਹਾ ਨਾ, ਜਿਹੜਾ ਮੇਨ ਹਾਈਵੇ ਆ, ਜੀਰੀਬਮ ਬਾਰਡਰ ਆ ਅਸਾਮ ਤੇ Manipur ਦਾ, ਉੱਥੋਂ ਸਿੱਧੀ ਸੜਕ ਜਾਂਦੀ ਆ ਉਹ ਇੰਫਾਲ ਨੂੰ। ਉਸ ਮੇਨ ਹਾਈਵੇ ਤੇ ਇਹ ਰਾਹ ਪਿੰਡਾਂ ਵਿੱਚ ਦੀ ਹੋ ਕੇ ਜਾਊਗਾ ਤੇ ਜਿੱਥੇ ਤੱਕ ਵੀ ਪਹੁੰਚ ਸਕਦੇ ਹੋਏ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਆਪਾਂ ਨੂੰ ਹਨੇਰਾ ਪੈ ਗਿਆ, ਉੱਥੇ ਫਿਰ ਕੋਈ ਆਪਾਂ ਥਾਂ ਟਿਕਾਣਾ ਲੱਭਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਬਾਕੀ ਕਾਫੀ ਲੋਕਾਂ ਦੇ ਮੈਨੂੰ ਮੈਸੇਜ ਵੀ ਆਏ ਸੀ, ਭਾਈ Manipur ਦੇ ਹਾਲਾਤ ਠੀਕ ਨਹੀਂ ਹੈਗੇ ਜਾਂ ਕੁਕੀਆਂ ਦੀ CRPF ਵਾਲਿਆਂ ਦੇ ਨਾਲ ਝੜਪ ਹੋ ਗਈ, ਕਹਿੰਦੇ ਇੱਕ CRPF ਵਾਲਾ ਵੀ ਮਾਰਤਾ। ਮਤਲਬ ਇਹ ਮੈਨੂੰ ਕਮੈਂਟਾਂ ਦੇ ਵਿੱਚ ਆਇਆ ਪਿਆ, ਜਿਹੜੀ ਮੇਰੀ ਵੀਡੀਓਜ਼ ਪਹਿਲਾਂ ਆਈਆਂ ਸੀ Manipur ਦੀਆਂ। ਤੇ ਚਲੋ ਟੂਰਿਸਟ ਆਪਾਂ ਘੁੰਮਣ ਆਏ ਆ, ਜੇ ਕੋਈ ਐਵੇਂ ਦੀ ਗੱਲ ਹੁੰਦੀ ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ ਐਂਟਰੀ ਦੇਣ ਹੀ ਨਾ ਦਿੰਦੇ ਪੁਲਿਸ ਵਾਲੇ, ਜਾਂ ਫਿਰ CRPF ਵਾਲੇ ਆਪਾਂ ਨੂੰ Manipur ਦੇ ਵਿੱਚ ਐਂਟਰ ਨਾ ਕਰਨ ਦਿੰਦੇ। ਜਿਵੇਂ ਦਾ ਵੀ ਐਕਸਪੀਰੀਅੰਸ ਹੋਊਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ। Manipur ਦੇ ਵਿੱਚ ਦੁਬਾਰੇ ਆਉਣ ਦਾ ਕਾਰਨ ਆਪਣਾ ਇਹ ਆ ਵੀ ਇੱਕ ਦੋ ਚੀਜ਼ਾਂ ਆਪਣੀਆਂ ਰਹਿ ਗਈਆਂ ਸੀ ਮੇਨ ਮੇਨ ਦੇਖਣ ਵਾਲੀਆਂ, ਉਹ ਦੇਖਣ ਚੱਲੇ ਆ। ਉਹਨਾਂ ਦੇ ਵਿੱਚੋਂ ਸਭ ਤੋਂ ਫੇਮਸ ਚੀਜ਼ ਹੈ ਜਿਹੜੀ, ਜਾਂ ਸਭ ਤੋਂ ਖਤਰਨਾਕ ਜਿਹੜੀ ਚੀਜ਼ ਆਪਾਂ ਦੇਖਣ ਚੱਲੇ ਆ, ਉਹ ਹੈਗੀ ਹੈ ਜੀ ਚੁਰਾਚਾਂਦਪੁਰ। ਚੁਰਾਚਾਂਦਪੁਰ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਦਾ, ਜਦੋਂ Manipur ਦੇ ਹਾਲਾਤ ਖਰਾਬ ਹੋਏ ਨੇ ਤਾਂ ਸਭ ਤੋਂ ਜ਼ਿਆਦਾ ਜਿਹੜਾ ਗਾਹ ਭੰਨ ਤੋੜ, ਅੱਗਾਂ ਉੱਗਾਂ ਲਾਈਆਂ ਨੇ, ਜੋ ਵੀ ਦੰਗਾ ਫਸਾਦ ਹੋਇਆ, ਉਹ ਮੇਨ ਚੁਰਾਚਾਂਦਪੁਰ ਦੇ ਵਿੱਚ ਹੋਇਆ। ਤੇ ਇੱਕ ਬਸ ਆਪਾਂ ਉਹ ਮਾਹੌਲ ਦੇਖਣਾ, ਉਸ ਤੋਂ ਬਾਅਦ ਫਿਰ ਜਿਵੇਂ ਦਾ ਵੀ ਪਲਾਨ ਹੋਇਆ ਤੁਹਾਡੇ ਨਾਲ ਅੱਗੇ ਸ਼ੇਅਰ ਕਰਦੇ ਜਾਵਾਂਗੇ। ਨਾਗਾਲੈਂਡ ਨੂੰ ਬਾਏ ਬਾਏ ਕਰਤੀ, ਨਾਗਾਲੈਂਡ ਆਪਾਂ ਦੁਬਾਰੇ ਆਵਾਂਗੇ ਸਿਰਫ ਹਾਰਨਬਿਲ ਦੇਖਣ ਵਾਸਤੇ। ਬਾਕੀ ਇਸ ਪਿੰਡ ਦੇ ਵਿੱਚ ਖੰਭੇ ਖੁੰਭੇ ਤਾਂ ਲੱਗੇ ਹੋਏ ਨੇ, ਪਰ ਲਾਈਟ ਨਾ ਮਾਤਰ ਹੀ ਆ। ਜਦੋਂ ਵੀ ਰੋਡ ਕੰਸਟਰਕਸ਼ਨ ਦਾ ਕੰਮ ਚੱਲਦਾ ਤਾਂ ਸਾਰਿਆਂ ਤੋਂ ਪਹਿਲਾਂ ਲਾਈਟ ਹੀ ਕੱਟਦੇ ਨੇ, ਪਰ ਹਰੇਕ ਘਰ ਦੇ ਵਿੱਚ ਜ਼ਿਆਦਾਤਰ ਨਾ ਇੱਥੇ ਸੋਲਰ ਸਿਸਟਮ ਲੱਗਿਆ ਹੋਇਆ। ਸਾਹਮਣੇ ਉਹ ਘਰ ਪਿਆ, ਉਹਦੇ ਉੱਤੇ ਵੀ ਰੱਖਿਆ ਹੋਇਆ। ਉਹ ਜਿਹੜਾ ਸਾਹਮਣੇ ਘਰ ਆ, ਉਹਦੇ ਵੀ ਸੋਲਰ ਸਿਸਟਮ ਵਾਲਾ ਹਿਸਾਬ ਕਿਤਾਬ ਆ। ਮਤਲਬ ਰਾਤ ਨੂੰ ਜਿਹੜੀ ਮਾੜੀ ਮੋਟੀ ਇਹ ਲਾਈਟ ਵਰਤਦੇ ਨੇ, ਕਿਉਂਕਿ ਇੱਥੇ ਠੰਡ ਹੁੰਦੀ ਆ, ਨਾ ਤਾਂ ਲੋਕਾਂ ਨੂੰ ਫਰਿੱਜ ਦੀ ਲੋੜ ਆ, ਠੀਕ ਆ, ਤੇ ਨਾ ਕੋਈ ਦੁੱਧ ਚਾਹ ਇਹਨਾਂ ਦਾ ਖਰਾਬ ਹੁੰਦਾ। ਮਾੜਾ ਮੋਟਾ ਇਹਨਾਂ ਨੂੰ ਕੋਈ ਫੋਨ ਫਾਨ ਚਾਰਜ ਕਰਨ ਵਾਸਤੇ ਜਿੰਨੀ ਕੁ ਲਾਈਟ ਚਾਹੀਦੀ ਆ, ਓਨਾ ਕੰਮ ਇਹਨਾਂ ਦਾ ਸੋਲਰ ਸਿਸਟਮ ਤੋਰੀ ਜਾਂਦਾ। ਆਹ ਸਾਹਮਣੇ ਜਿਹੜਾ ਥੱਲੇ ਵਾਲਾ ਘਰ ਆ ਨਾ, ਇਹ ਹੈਗਾ ਜੀ ਇੱਥੋਂ ਦੇ ਪਾਸਟਰ ਦਾ ਘਰ। ਤੇ ਜਿਹੜੀ ਬਾਲਟੀ ਆਪਾਂ ਮੋੜਨ ਚੱਲੇ ਆ, ਉਸੇ ਪਾਸਟਰ ਦੀ ਆ, ਤੇ ਉਹਨੂੰ ਮੋੜ ਆਈਏ। ये लो। ठीक है, अभी ऊपर थोड़ा जाके आते हैं। हाँ, ਚੱਲ ਸ਼ੇਰਾ।
ਜਿਹੜੇ ਅੰਕਲ ਨੂੰ ਆਪਾਂ ਬਾਲਟੀ ਫੜਾ ਕੇ ਆਏ ਆ, ਉਹੀ ਅੰਕਲ ਆਪਾਂ ਨੂੰ ਸ਼ਾਮ ਨੂੰ ਮਿਲਿਆ ਸੀ। ਉਹਨੇ ਸਾਡਾ ਰਹਿਣ ਦਾ ਇੰਤਜ਼ਾਮ ਕੀਤਾ ਇਸ ਸਕੂਲ ਦੇ ਵਿੱਚ। ਆਹ ਸਾਹਮਣੇ ਦੇਖੋ ਯਾਰ, ਡਰਨਾ ਟੰਗਿਆ ਹੋਇਆ। ਇਹ ਹੁਣ ਕਿਹੜੀ ਚੀਜ਼ ਦੀ ਰਾਖੀ ਵਾਸਤੇ ਟੰਗਿਆ ਹੋਇਆ, ਉਹ ਵੀ ਇਹਨਾਂ ਨੇ ਉੱਪਰ ਲਮਕਾਇਆ ਹੋਇਆ। ਆਪਣੇ ਤਾਂ ਖੇਤਾਂ ਦੇ ਵਿੱਚ ਸਿੱਧਾ ਖੜਾ ਕਰਦੇ ਨੇ ਡੰਡੇ ਤੇ, ਇਹਨਾਂ ਨੇ ਤਾਹਾਂ ਲਮਕਾਇਆ ਹੋਇਆ। ਤੇ ਐਂ ਭੂਤ ਵਾਂਗੂ ਹਿਲਦਾ ਵੀ ਆ, ਰਾਤ ਨੂੰ ਤਾਂ ਮਾੜੇ ਬੰਦੇ ਦਾ ਤਰਾਹ ਨਿਕਲ ਜੇ। ਉਹਦੇ ਇੱਥੇ ਨਾ ਇਹਨਾਂ ਨੇ, ਅੱਛਾ, ਆਹ ਖਰਗੋਸ਼ ਖਰਗੂਸ਼ ਰੱਖੇ ਹੋਏ ਨੇ ਵੀ ਕੋਈ ਹੋਰ ਨਾ ਜਾਨਵਰ ਆ ਕੇ ਇਹਨਾਂ ਨੂੰ ਵੱਡਾ ਤੰਗ ਕਰੇ, ਤਾਂ ਕਰਕੇ ਸ਼ਾਇਦ ਹੋ ਸਕਦਾ। ਤੇ ਖਰਗੋਸ਼ ਕਿੰਨੇ ਸੋਹਣੇ ਨੇ, ਦੇਖੀ ਕੰਨ ਦੇਖੋ ਇਹਦੇ, ਇੱਧਰ ਆ ਸੀ। ਇਹ ਡਰਨਾ ਫਿਰ ਖਰਗੋਸ਼ਾਂ ਕਰਕੇ ਹੀ ਆ। ਆ ਵੀ ਛੋਟੇ ਛੋਟੇ ਖੁੱਡੇ ਬਣੇ ਹੋਏ ਨੇ। ਚਲੋ ਜੀ, ਆਪਾਂ ਵੱਡੇ ਦਿਲ ਵਾਲਿਆਂ ਦੇ, ਖੁੱਲੇ ਦਿਲ ਵਾਲਿਆਂ ਦੇ ਘਰੇ ਪਹੁੰਚ ਗਏ ਆ ਭਾਈ। ਸਾਰੇ ਲੋਕਾਂ ਦੇ ਇੱਥੇ ਦਿਲ ਬਹੁਤ ਵੱਡੇ ਵੱਡੇ ਤੇ ਖੁੱਲੇ ਖੁੱਲੇ ਨੇ।
फोर लेन का तैयारी हो रहा है।
दीदी, क्या बनाया फिर खाने में? दाल चावल, ठीक है। इसमें क्या है?
गर्म पानी।
ਗਰਮ ਪਾਣੀ, ਠੀਕ ਹੈ ਜੀ। ਹੁਣ ਦੀਦੀ ਨੇ ਸਾਡੇ ਵਾਸਤੇ ਦਾਲ ਚਾਵਲ ਬਣਾਏ ਨੇ, ਉਹ ਖਾ ਕੇ ਫਿਰ ਆਪਾਂ ਗਾਂਹ ਨੂੰ ਕੂਚ ਕਰਾਂਗੇ। ਆ ਇਹਨਾਂ ਦੇ ਬੱਚੇ, ये आपके बच्चे हैं दोनों? ਠੀਕ ਹੈ। ਲਓ ਭਾਈ, ਦੀਦੀ ਨੇ ਸਾਡੇ ਵਾਸਤੇ ਦਾਲ ਚੌਲ ਤਿਆਰ ਕੀਤੀ ਸੀ। ਪਹਿਲਾਂ ਮੈਂ ਥੋੜੇ ਪਾ ਲਏ, ਮੈਂ ਕਿਹਾ ਯਾਰ ਇਹ ਕਿਉਂਕਿ ਉਬਲਿਆ ਹੋਇਆ ਖਾਂਦੇ ਨੇ ਤੇ ਘੱਟ ਖਾਈਏ, ਪਰ ਜਦੋਂ ਮੈਂ ਇਹਦਾ ਚਮਚਾ ਲਾਇਆ ਯਾਰ, ਬਹੁਤ ਘੈਂਟ ਟੇਸਟ ਆ, ਜਿਵੇਂ ਆਪਣਾ ਟੇਸਟ ਹੁੰਦਾ ਉਵੇਂ ਦਾ, ਕਿਉਂਕਿ ਇਹਨਾਂ ਦਾ ਪਿਛੋਕੜ ਵੀ ਪਿੱਛੋਂ ਬਿਹਾਰ ਦਾ ਹੀ ਆ ਕਹਿੰਦੇ, ਤਾਂ ਕਰਕੇ ਅਸੀਂ ਨਾ ਤੜਕ ਫੜਕ ਵਾਲੀਆਂ ਮਾੜੀਆਂ ਮੋਟੀਆਂ ਚੀਜ਼ਾਂ ਖਾ ਲੈਂਦੇ ਆ। ਲੋ ਜੀ, ਚੌਲ ਚੂਲ ਆਪਾਂ ਖਾ ਕੇ ਵਾਪਸ ਆ ਗਏ ਆ। ਪਹਿਲਾਂ ਵੀ ਅਸੀਂ ਵਲੌਗਾਂ ਦੇ ਵਿੱਚ ਦੱਸਣਾ ਭੁੱਲ ਗਏ, ਇੱਕੋ ਦਮ ਮੇਰੇ ਗੱਲ ਵੀ ਯਾਦ ਆ ਗਈ ਵੀ ਜਦੋਂ ਅਸੀਂ ਕਿਸੇ ਦੇ ਘਰੇ ਰੁਕਦੇ ਆ, ਉਹ ਸਾਡਾ ਰੁਕਣ ਦਾ ਇੰਤਜ਼ਾਮ ਕਰਦੇ ਨੇ, ਸਾਡੇ ਖਾਣ ਪੀਣ ਦਾ ਇੰਤਜ਼ਾਮ ਕਰਦੇ ਨੇ। ਰੁਕਣ ਦੇ ਪੈਸੇ ਤਾਂ ਅਸੀਂ ਉਹਨਾਂ ਨੂੰ ਨਹੀਂ ਦਿੰਦੇ, ਪਰ ਜਿਹੜਾ ਖਾਣ ਪੀਣ ਦਾ ਸਾਡਾ ਇੰਤਜ਼ਾਮ ਕਰਦੇ ਨੇ ਨਾ, ਅਸੀਂ ਉਹਨਾਂ ਨੂੰ ਜੋ ਵੀ ਬਣਦਾ ਮਾਣ ਤਾਣ ਹੁੰਦਾ ਜਾਂ ਜਿੰਨਾ ਵੀ ਉਹਨਾਂ ਦਾ ਪੈਸਾ ਲੱਗਿਆ ਹੁੰਦਾ, ਅਸੀਂ ਉਹ ਮੋੜ ਕੇ ਆਉਣੇ ਆ। ਚਾਹੇ ਆਪਦੇ ਘਰੋਂ ਉਹ ਚੀਜ਼ ਕੋਈ ਵਰਤਣ ਨੂੰ ਦਿੰਦੇ ਨੇ, ਚਾਹੇ ਗੰਢੇ, ਪਿਆਜ਼, ਟਮਾਟਰ ਜੋ ਵੀ ਆ, ਚਾਹੇ ਅਸੀਂ ਬਾਜ਼ਾਰੋਂ ਲਿਆ ਕੇ ਉਹਨਾਂ ਦੇ ਘਰੇ ਰੱਖ ਦਈਏ, ਥੋੜਾ ਬਹੁਤ ਵਰਤ ਲਈਦਾ, ਬਾਕੀ ਸਮਾਨ ਉੱਥੇ ਛੱਡ ਆਉਣੇ ਆ, ਹਨਾ, ਜਾਂ ਫਿਰ ਉਹਨਾਂ ਦੇ ਜਵਾਕਾਂ ਨੂੰ ਕੋਈ ਪੈਸੇ ਪੂਸੇ ਦੇ ਦਿੰਦੇ ਆ। ਤਾਂ ਇਹ ਚੀਜ਼ ਮੇਰੇ ਇੱਕੋ ਦਮ ਦਿਮਾਗ 'ਚ ਆ ਗਈ। ਮੈਂ ਕਿਹਾ ਚੱਲ ਆਪਾਂ ਕਿੰਨੇ ਦਿਨਾਂ ਤੋਂ ਕਿਸੇ ਦੇ ਘਰੇ ਰੁਕੀ ਜਾਂਦੇ ਆ, ਵੀ ਕਈ ਵਾਰ ਕਿਸੇ ਦੇ ਦਿਮਾਗ 'ਚ ਗੱਲ ਆ ਜਾਂਦੀ ਹੈ ਵੀ ਉਹਨਾਂ ਦੇ ਘਰੇ ਇਹ ਬੋਝ ਬਣੀ ਜਾਂਦੇ ਨੇ, ਕਿਉਂਕਿ ਇਹਨਾਂ ਲੋਕਾਂ ਦੇ ਦਿਲ ਵੱਡੇ ਨੇ, ਪਰ ਇਹਨਾਂ ਲੋਕਾਂ ਕੋਲ ਗਰੀਬੀ ਆ, ਕੋਈ ਬਾਹਲੇ ਅਮੀਰ ਨਹੀਂ ਹੈਗੇ। ਇਹਨਾਂ ਕੋਲ ਜਿਹੜਾ ਆਪਦਾ ਇਹ ਉਗਾਉਂਦੇ ਨੇ ਜਾਂ ਖੇਤਾਂ ਜਾ ਕੇ ਹੰਟ ਕਰਕੇ ਜੋ ਲੈ ਕੇ ਆਉਂਦੇ ਨੇ, ਉਹੀ ਖਾਂਦੇ ਨੇ ਇਹ। ਸਾਡੇ ਵਰਗਾ ਟੂਰਿਸਟ ਜਦੋਂ ਇਹਨਾਂ ਕੋਲ ਚਾਣਚੱਕ ਆ ਜਾਂਦਾ, ਫਿਰ ਕਿਤੇ ਨਾ ਕਿਤੇ ਇਹਨਾਂ ਨੂੰ ਉਰਾਂ ਪਰਾਂ ਤੋਂ ਇੰਤਜ਼ਾਮ ਕਰਨਾ ਪੈਂਦਾ। ਸਵੇਰੇ ਸਾਨੂੰ ਇਹਨਾਂ ਨੇ ਚਾਹ ਵੀ ਪਿਲਾਈ ਆ, ਤਾਂ ਦੁੱਧ ਵੀ ਇਹਨਾਂ ਨੇ ਆਪਦੇ ਘਰੋਂ ਵਰਤਿਆ। ਹਾਲਾਂਕਿ ਇੱਥੇ ਦੁੱਧ ਦੀ ਮਤਲਬ ਪ੍ਰੋਡਕਸ਼ਨ ਜਾਂ ਦੁੱਧ ਇੱਥੇ ਛੇਤੀ ਮਿਲਦਾ ਨਹੀਂ ਹੈਗਾ, ਤਾਂ ਸਾਨੂੰ ਐ ਵੀ ਚਾਹੇ ਉਹਨਾਂ ਨੇ ਸਾਨੂੰ ਦੁੱਧ ਪਿਲਾਇਆ, ਚਾਹੇ ਸਾਨੂੰ ਚੌਲ ਖਵਾਏ ਨੇ, ਤਾਂ ਮਾੜਾ ਮੋਟਾ ਬਣਦਾ ਇੱਜ਼ਤ ਮਾਨ ਜਿਹੜਾ ਵੀ ਹੁੰਦਾ ਅਸੀਂ ਦੇ ਕੇ ਆਉਣੇ ਹੁੰਦੇ ਹਾਂ, ਹਰੇਕ ਘਰ 'ਚ ਕਰਦੇ ਹਾਂ। ਪਰ ਇਸ ਵੀਡੀਓ 'ਚ ਮੈਂ ਪਹਿਲੀ ਵਾਰੀ ਇਹ ਚੀਜ਼ ਦੱਸ ਰਿਹਾ। ਬਟੂਆ ਸਾਡਾ ਅਸੀਂ ਇੱਥੇ ਭੁੱਲ ਗਏ ਸੀ ਆਪਦਾ, ਹੁਣ ਇੱਥੋਂ ਬਟੂਆ ਵੀ ਚੱਕਾਂਗੇ, ਮੋਟਰਸਾਈਕਲ ਵੀ ਚੱਕਾਂਗੇ, ਜਾਂਦੇ ਹੋਏ ਦੀਦੀ ਨੂੰ ਪੈਸੇ ਦੇ ਕੇ ਜਾਵਾਂਗੇ। ਅਸੀਂ ਇਹ ਚੀਜ਼ਾਂ ਦੀ ਬਸ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਕਿਸੇ ਨੂੰ ਦੇ ਕੇ ਥੋੜਾ ਜਿਹਾ ਹਨਾ ਪੈਸਾ ਵੀਡੀਓ ਬਣਾਉਣੀ, ਉਹ ਫਿਰ ਥੋੜਾ ਜਿਹਾ ਸਾਨੂੰ ਔਡ ਲੱਗਦਾ, ਪਰ ਅਸੀਂ ਇਹ ਚੀਜ਼ ਕਰਦੇ ਜ਼ਰੂਰ ਹੁੰਦੇ ਆ। ਤੁਸੀਂ ਯਕੀਨ ਕਰਿਓ ਵੀ ਅਸੀਂ ਐਵੇਂ ਕਿਸੇ ਤੇ ਬੋਝ ਨਹੀਂ ਬਣਦੇ। ਆਪਦੇ ਵੱਲੋਂ ਜਿੰਨੀ ਤਿਲ ਫੁੱਲ ਭੇਟਾ ਅਸੀਂ ਉਹਨਾਂ ਨੂੰ ਦੇ ਸਕਦੇ ਸੀ, ਆਪਦੇ ਵੱਲੋਂ ਦੇ ਕੇ ਅਸੀਂ ਚੱਲ ਪਿਆ ਹੁਣ ਵਾਪਸ। ਸਵੇਰ ਦਾ ਟਾਈਮ ਆ, ਖਾ ਪੀ ਲਿਆ ਸਾਰਾ ਤਾਮਾ ਜਾਮਾ A to Z ਆਪਾਂ ਓਕੇ ਦੀ ਰਿਪੋਰਟ ਕਰਕੇ ਤੁਰੇ ਆ। ਹੁਣ ਆਪਾਂ ਨੂੰ ਕਿਤੇ ਖੜਨ ਦੀ ਲੋੜ ਨਹੀਂ ਪੈਣੀ ਛੇਤੀ, ਤੇ ਘੰਟੇ ਡੇਢ ਘੰਟੇ ਬਾਅਦ ਕਿਤੇ ਚਾਹ ਚੂ ਹੋਇਆ ਤਾਂ ਉੱਥੇ ਆਪਾਂ ਚਾਹ ਚੂ ਪੀ ਲਾਂਗੇ। ਆਪਾਂ Manipur ਦੇ ਹੁਣ ਉਸ ਜੰਗਲਾਂ ਵਿੱਚ ਦੀ ਲੰਘਣਾ ਜਿੱਧਰਲੇ ਪਾਸੇ ਬਹੁਤ ਜ਼ਿਆਦਾ ਕੁਕੀ ਲੋਕ ਜਿਹੜੇ ਹੈਗੇ ਨੇ ਉਹ ਐਕਟਿਵ ਨੇ, ਜਿਹੜੇ ਆਪਾਂ ਉਗਰਵਾਦੀਆਂ ਦੀ ਗੱਲ ਕਰੀਏ, ਬਹੁਤ ਐਕਟਿਵ ਨੇ ਇੱਧਰਲੇ ਪਾਸੇ ਉਹ। ਕੱਲ੍ਹ ਪਰਸੋਂ ਖਬਰ ਵੀ ਆਈ ਆ ਬਈ ਕਹਿੰਦੇ ਕੁਕੀਆਂ ਤੇ CRPF ਦੇ ਵਿਚਾਲੇ ਝੜਪ ਹੋ ਗਈ, 10 ਕੁਕੀ ਮਾਰੇ ਗਏ ਤੇ ਇੱਕ ਕਹਿੰਦੇ CRPF ਦਾ ਜਵਾਨ ਸ਼ਹੀਦ ਹੋ ਗਿਆ। ਪਰ ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਹੋ ਸਕਦੀ ਹੈ, ਕਿਉਂਕਿ CRPF ਦੇ ਨਾਲ ਪੰਗਾ ਨਹੀਂ ਲੈਂਦੇ ਕੁਕੀ। ਕੁਕੀ ਆਪ ਦਾ ਕੰਮ ਕਰਦੇ ਨੇ, CRPF ਆਪ ਦਾ ਕੰਮ ਕਰੀ ਜਾਂਦੀ ਹੈ। ਜੇ CRPF ਤੇ ਕੁਕੀਆਂ ਦੇ ਵਿਚਾਲੇ ਝੜਪਾਂ ਹੋਣ ਲੱਗ ਗਈਆਂ, ਫਿਰ ਕੁਕੀ ਬਾਹਲਾ ਚਿਰ ਇੱਥੇ ਸਰਵਾਈਵ ਨਹੀਂ ਕਰ ਸਕਦੇ। ਠੀਕ ਆ, ਵੈਸੇ ਉਹ ਆਪਦਾ ਕੰਮ ਕਰਦੇ ਨੇ, ਟੈਕਸ ਟੁਕਸ ਲੈਣਾ, ਉਹਨਾਂ ਦਾ ਰੌਲਾ ਚੱਲਦਾ ਜੀ। ਸਿਰਫ ਤੇ ਸਿਰਫ ਮੇਤੇਈ ਲੋਕ ਜਿਹੜੇ ਹੈਗੇ ਨੇ, ਹਿੰਦੂ ਧਰਮ ਨੂੰ ਬਿਲੋਂਗ ਕਰਦੇ ਨੇ ਉਹ ਲੋਕ। ਐਡਾ ਵੱਡਾ ਕੀੜਾ ਆ ਕੇ ਵੱਜਿਆ ਉਹ ਇੱਥੇ ਗਰਦਨ ਤੇ, ਬਾਹਲੇ ਵੱਡੇ ਵੱਡੇ ਕੀੜੇ ਨੇ ਇੱਥੇ। ਤੇ ਉਹਨਾਂ ਲੋਕਾਂ ਨਾਲ ਉਹਨਾਂ ਦਾ ਆਪਸ ਦੇ ਵਿੱਚ ਝੜਪ ਰਹਿੰਦੀ ਆ, ਹੋਰ ਇੱਥੇ ਕੋਈ ਸੀਨ ਨਹੀਂ ਹੈਗਾ। ਲਓ ਜੀ, ਮੇਨ ਹਾਈਵੇ ਤੇ ਪਹੁੰਚ ਗਿਆ। ਸੜਕ ਦੇਖੋ ਯਾਰ ਕਿੱਡੀ ਸੋਹਣੀ ਬਣਾਈ ਆ, ਜਮਾਂ ਤਾਜੀ ਤਾਜੀ ਗਿੱਲੀ ਗਿੱਲੀ ਪਈ ਆ। ਚਲੋ ਜੀ, ਜਿੰਨਾ ਰਾਹਾਂ ਉੱਤੋਂ ਦੀ ਹੁਣ ਮੈਂ ਸਫ਼ਰ ਕਰ ਰਿਹਾ ਨਾ, ਜੇ ਜਿੰਨੇ ਮਰਜ਼ੀ ਸੰਘਣੇ ਰਾਹ ਹੋਣ, ਜਿੰਨੇ ਮਰਜ਼ੀ ਡਰਾਉਣੇ ਰਾਹ ਹੋਣ, ਜੇ ਮੈਂ ਇਕੱਲਾ ਹੁੰਦਾ ਤਾਂ ਮੈਂ ਇਕੱਲਾ ਵੀ ਇਹ ਰਾਹਾਂ ਦੇ ਉੱਤੇ ਸਫ਼ਰ ਕਰਨਾ ਸੀ। ਚਲੋ ਹੁਣ ਮੇਰੇ ਨਾਲ ਅਰਸ਼ ਆ, ਇੱਕ ਦੂਜੇ ਦਾ ਚੱਲ ਆਸਰਾ ਜਿਹਾ ਹੋ ਜਾਂਦਾ, ਦੋ ਬੰਦਿਆਂ ਦੀ ਗੱਲਬਾਤ ਵੈਸੇ ਵੀ ਹੋਰ ਹੁੰਦੀ ਆ, ਹਨਾ। ਇਕੱਲੇ ਬੰਦੇ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਤੇ ਥੋੜ੍ਹਾ ਜਿਹਾ ਦਿਮਾਗ ਵੱਧ ਲੱਗਦਾ, ਕਿਉਂਕਿ ਸਾਰਾ ਕੁਝ ਇਕੱਲੇ ਨੇ ਮੈਨੇਜ ਕਰਨਾ ਹੁੰਦਾ। ਇੱਥੇ ਦੋ ਦਿਮਾਗ ਨੇ, ਦੋ ਬੰਦੇ ਨੇ, ਤਾਂ ਦੋਨਾਂ ਦੇ ਅੱਡ ਅੱਡ ਦਿਮਾਗ ਚੱਲਦੇ ਨੇ, ਅੱਡ ਅੱਡ ਪਲੈਨਿੰਗ ਹੋ ਜਾਂਦੀ ਆ ਤੇ ਉਵੇਂ ਕੰਟਰੀਬਿਊਟ ਕਰਕੇ ਇੱਕ ਦੂਜੇ ਨਾਲ ਆਪਾਂ ਡਿਸਕਸ ਕਰਕੇ ਪਲਾਨ ਕਰ ਲਈਦਾ ਸਾਰਾ ਕੁਝ। ਜਾਂਦੇ ਜਾਂਦੇ ਯਾਰ ਰਾਹ ਦੇ ਵਿੱਚ ਮੈਪ ਨੇ ਕਿਹਾ ਭਾਈ ਇੱਧਰ ਦੀ ਜਾਣਾ ਤੁਸੀਂ, ਤੇ ਹੁਣ ਇੱਧਰ ਦੀ ਯਾਰ ਰਾਹ ਨਹੀਂ ਠੀਕ ਹੈਗਾ। ਹੁਣ ਮੈਂ ਦੇਖਣ ਆਇਆ ਬਈ ਅੱਗੇ ਜਾ ਕੇ ਕੋਈ ਸੜਕ ਸੁੜਕ ਨਿਕਲਦੀ ਆ, ਕਿਉਂਕਿ ਜੇ ਇੱਧਰ ਦੀ ਮੋਟਰਸਾਈਕਲ ਪਾ ਲਿਆ ਕਿਤੇ ਫਸ ਨਾ ਜਾਈਏ ਆਪਾਂ। ਉੱਤੋਂ ਦੀ ਇਹ ਕੂਕੀਆਂ ਦਾ ਗੜ੍ਹ ਵੀ ਆ, ਜਿਹੜੇ ਏਰੀਏ 'ਚ ਆਪਾਂ ਫਿਰਦੇ ਆ ਤੇ ਜਿਹੜੇ ਏਰੀਏ 'ਚ ਆਪਾਂ ਜਾਣਾ। ਇੱਥੇ ਗੱਡੀਆਂ ਖੜੀਆਂ ਨੇ ਬਸ। ਨਾ। ਕੀ ਚੀਜ਼ ਆ ਇਹ, ਕਿਤੇ ਮੁੜ ਕੇ ਕੂਕੀਆਂ ਦਾ ਹੈੱਡਕੁਆਟਰ ਨਿਕਲਿਆ ਵੀ ਨਾ ਯਾਰ। ਇਹ ਤਾਂ ਐਂ ਲੱਗਦਾ ਵੀ ਸੜਕ ਬਣਾਉਣ ਵਾਲੀ ਕਿਸੇ ਕੰਪਨੀ ਦੀ ਮੈਸ ਮੁੱਸ ਹੁੰਦੀ ਆ ਜਾਂ ਉਹਨਾਂ ਨੇ ਆਪਦਾ ਰਹਿਣ ਬਸੇਰਾ ਕੀਤਾ ਹੁੰਦਾ, ਉਹ ਚੀਜ਼ ਆ। ਹੋਰ ਕਿ ਇੱਥੋਂ ਸੜਕ ਜਾਂਦੀ ਨਹੀਂ ਹੈਗੀ।
ਬਸ ਫਿਰ ਉਦੋਂ ਬਾਅਦ ਆਹ ਸੜਕ, ਮਤਲਬ ਮੈਪ ਇਹ ਰਾਹ ਗਲਤ ਦਿਖਾ ਰਿਹਾ। ਹੁਣ ਵਾਪਸ ਮੁੜਨਾ ਪੈਣਾ ਆਪਾਂ ਨੂੰ, ਕਿਸੇ ਪਾਸੇ ਹੋਰ ਪਲਾਨ ਕਰਕੇ ਜਾਣਾ ਪੈਣਾ। ਗੂਗਲ ਮੈਪ ਯਾਰ ਕੁਛ ਜ਼ਿਆਦਾ ਹੀ ਫੇਲ ਆ। ਇੱਧਰ ਦੀ ਵੈਸੇ ਰਾਹ ਨਹੀਂ ਨਿਕਲਦਾ, ਜੇ ਰਾਹ ਨਿਕਲਦਾ ਹੁੰਦਾ ਮਾੜਾ ਜਿਹਾ ਵੀ ਫਿਰ ਆਪਾਂ ਕੋਸ਼ਿਸ਼ ਕਰ ਲੈਂਦੇ। ਇੱਥੇ ਕੋਈ ਬੰਦਾ ਵੀ ਨਹੀਂ ਹੈਗਾ ਵੀ ਉਹਨੂੰ ਪੁੱਛ ਲਈਏ ਆਪਾਂ, ਪਰ ਗੂਗਲ ਮੈਪ ਕਹੀ ਜਾਂਦਾ ਵੀ ਇਹੀ ਰਾਹ ਭਾਈ, ਨਹੀਂ ਤੁਹਾਨੂੰ ਬਹੁਤ ਵਲ ਕੇ ਉੱਪਰ ਦੀ ਘੁੰਮ ਕੇ ਜਾਣਾ ਪਊਗਾ। ਫਿਰ ਆਪਣਾ ਮਤਲਬ ਟਾਈਮ ਵੀ ਬਹੁਤ ਖਰਾਬ ਹੋਊਗਾ ਉਹ 'ਚ ਤਾਂ। ਚੱਲ ਦੇਖਦੇ ਹਾਂ, ਵੱਡੀ ਸੜਕ ਤੇ ਚੱਲਦੇ ਹਾਂ ਹੁਣ ਕੇਰਾਂ। ਲੋ ਜੀ, ਕੰਮ ਥੋੜਾ ਜਿਹਾ ਉਲਝ ਗਿਆ ਤੇ ਜਿਹੜੇ ਰਾਹ ਆਪਾਂ ਜਾਣਾ ਸੀ ਨਾ, ਉਹ ਰਾਹ ਪਤਾ ਨਹੀਂ ਲੱਗ ਰਿਹਾ। ਹੁਣ ਆਹ ਮਾੜੇ ਜਿਹੇ ਲੋਕਲ ਬੰਦੇ ਮਿਲੇ ਨੇ, ਇਹਨਾਂ ਨੂੰ ਪੁੱਛਦੇ ਆ।
हमको तामेंगलोंग जाना है।
तामेंगलोंग।
तामेंगलोंग तो यहाँ तो नहीं होगा।
कहाँ से जाना पड़ेगा?
कहाँ से आए आप लोग?
पंजाब से।
पंजाब से।
पंजाब से तामेंगलोंग तो इस तरह से नहीं होगा।
फिर किधर से जाएगा?
हमने खोपुम वैली जाना है, खोपुम वैली।
तामेंगलोंग के लिए कैसे जाएगा?
और वापस जाना पड़ेगा।
और वापस जाना पड़ेगा किधर? मतलब माओ की तरफ जाना पड़ेगा?
सेनापति है ना?
सेनापति जाना पड़ेगा। हाँ। उसके अलावा कोई रास्ता नहीं है?
नहीं, यहाँ भी होगा, लेकिन ये तो बहुत दूर हो गया अभी तो।
बहुत दूर।
ऐसे ऐसे टर्निंग करके आएगा आप तो।
अच्छा।
अभी वो वापस जाओ, सेनापति से पूछताछ करो।
अच्छा, अच्छा।
नहीं हो जाएगा।
पीछे वाला सड़क सही है? जो उधर वाला सड़क है वो सही है?
जो पेरन होके जाना पड़ेगा वो ठीक है रोड?
पेरन में भी सकेगा, लेकिन वो तो दूर है तो।
रोड कैसा है? रास्ता कैसा है?
रास्ता तो गारंटी नहीं है वहाँ तो।
ਭਾਈ ਛੱਡੋ, ਇੱਧਰ ਹੀ ਚੱਲਦੇ ਨੇ।
चल फिर।
पेरन तक तो अच्छा होगा।
अब पेरन तक तो ठीक है, हम कल पेरन से ही आया।
तो और क्यों ये वापस आया?
तो तो ज़्यादातर लोग सेनापति होके ही जाता है।
हमें पता ही नहीं था। ਠੀਕ ਹੈ ਸਰ, thank you. हाँ जी हाँ, thank you. ਬਾਈ ਹੋਰੇ ਵੀ ਹੰਟਿੰਗ ਤੇ ਚੱਲੇ ਸੀ, ਇਹਨਾਂ ਨੇ ਰਾਹ ਦੱਸਿਆ ਵੀ ਜਿਹੜਾ ਗੂਗਲ ਮੈਪ ਰਾਹ ਦਿਖਾ ਰਿਹਾ ਉਹ ਰਾਹ ਸਹੀ ਨਹੀਂ ਹੈਗਾ ਤੇ ਉਹ ਕੋਈ ਰੋਡ ਹੀ ਨਹੀਂ ਹੈ ਇੱਥੇ ਜਿਹੜੀ ਗੂਗਲ ਮੈਪ ਤੇ ਦਿਖਾ ਰਿਹਾ। ਤੇ ਇੱਥੋਂ ਜਿਹੜੀ ਜਗ੍ਹਾ ਦੇ ਉੱਤੇ ਆਪਾਂ ਜਾਣਾ ਸੀ ਉਹ ਜਗ੍ਹਾ ਦਾ ਪਲਾਨ ਕੈਂਸਲ ਕਰਤਾ ਤੇ ਹੁਣ ਆਪਾਂ ਨੂੰ ਜਾਣਾ ਪਊਗਾ ਜੀ ਸੇਨਾਪਤੀ। ਹਾਲਾਂਕਿ ਸੇਨਾਪਤੀ ਆਪਾਂ ਕਿਸੇ ਵੀ ਹਾਲਤ ਤੇ ਜਾਣਾ ਨਹੀਂ ਸੀ, ਪਰ ਮੈਪ ਕਹਿੰਦਾ ਵੀ ਉੱਧਰ ਹੀ ਜਾਓ, ਬੰਦਿਆਂ ਨੇ ਵੀ ਕਿਹਾ ਉੱਧਰ ਹੀ ਜਾਓ। ਤੇ ਜਿਹੜਾ ਮੈਪ ਨੇ ਰਾਹ ਦਿਖਾਇਆ ਨਾ, ਜਿਹੜਾ ਆਹ ਸ਼ੈੱਡ ਪਿਆ ਬਣਿਆ ਹੋਇਆ, ਕਿਸੇ ਦੀ ਲਵਿੰਗ ਮੈਮਰੀ ਬਣੀ ਹੋਈ ਕਿਸੇ ਦੀ ਯਾਦ 'ਚ, ਇੱਧਰ ਨੂੰ ਕੱਚੀ ਪਹੀ ਜਾਂਦੀ ਹੈ, ਕਹਿੰਦਾ ਇੱਧਰ ਦੀ ਜਾਓ, ਤੇ ਇੱਧਰ ਜਾ ਕੇ ਅੱਗੇ ਰਾਹ ਨਹੀਂ ਹੈਗਾ। ਗੂਗਲ ਮੈਪ ਜਮਾਂ ਹੀ ਫੇਲ ਆ ਯਾਰ, ਜਮਾਂ ਹੀ।
ਜੇ ਮੈਂ ਕਹਿੰਦਾ ਵੀ ਗੂਗਲ ਮੈਪ ਤੇ ਦੇਖੀਏ ਨਾ, ਐਡੀ ਮੋਟੀ ਸੜਕ ਦਿਖਾ ਰਿਹਾ ਜਾਣ ਵਾਸਤੇ ਵੀ ਇੱਧਰ ਦੀ ਤੁਸੀਂ ਜਾਓ, ਆਰਾਮ ਨਾਲ ਪਹੁੰਚ ਜਾਓਗੇ। ਤੇ ਉਸੇ ਸੜਕ ਦੇ ਅਕੋਰਡਿੰਗ ਅਸੀਂ ਪਲਾਨ ਕਰਕੇ ਗਾਂਹ ਨੂੰ ਚੱਲੇ ਸੀ ਤੇ ਸਾਰਾ ਪਲਾਨ ਹੁਣ ਚੇਂਜ ਹੋ ਗਿਆ। ਤੇ ਕਿੱਥੇ ਆਪਾਂ ਜਾਣਾ ਕੁਝ ਨਹੀਂ ਪਤਾ। ਹੁਣ ਖੋਪਮ ਵੈਲੀ ਵੀ ਕਦੋਂ ਪਹੁੰਚਾਂਗੇ ਉਹਦੇ ਬਾਰੇ ਵੀ ਨਹੀਂ ਪਤਾ। ਚੁਰਾਚਾਂਦਪੁਰ, ਸਾਰਾ ਕੁਝ ਭਸੜ ਮਸੜ ਹੋ ਗਿਆ ਕੰਮ, ਮਤਲਬ ਅੜਦੂ ਖੜਦੂ ਹੋ ਗਈ ਕਹਾਣੀ। ਹੁਣ ਆਪਾਂ ਲਾਇਆ ਜੀ ਸੇਨਾਪਤੀ ਦਾ ਮੈਪ, 108 ਕਿਲੋਮੀਟਰ ਜਾਣਾ ਤੇ 3 ਘੰਟੇ ਦਿਖਾ ਰਿਹਾ। ਇਹ ਆਇਆ ਜੀ ਇੱਕ ਨਿੱਕਾ ਜਿਹਾ ਪਿੰਡ, ਬੜੇ ਟਾਈਮ ਬਾਅਦ ਆਇਆ ਇਹ। ਓ ਯਾਰ ਘਰ ਦੇਖੋ, ਘਰ ਦੇ ਬਾਹਰ ਖੋਪੜੀਆਂ ਹੀ ਖੋਪੜੀਆਂ ਟੰਗੀਆਂ ਹੋਈਆਂ ਨੇ ਬਾਈ। ਇੱਥੇ ਤਿੰਨ ਸਿਰ ਹੈਗੇ ਨੇ ਮਿਥੁਨ ਦੇ, ਬਾਕੀ ਪਤਾ ਨਹੀਂ ਕਿਹੜਾ ਜਾਨਵਰ ਟੰਗਿਆ ਹੋਇਆ। ਲਾਈਨ ਹੀ ਬਣਾਈ ਪਈ ਆ ਹਨਾ ਉਹ ਜਾਨਵਰਾਂ ਦੀ ਮਾਰ ਮਾਰ ਕੇ। ਹੋਣਾ 200?
हाँ, 200 होंगे भाई।
200 ਖੋਪੜੀਆਂ ਨੇ, ਹੈ ਇੱਕ ਨਾਲ ਦੀਆਂ ਨੇ, ਬਾਕੀ ਤਾਂ ਮਿਥੁਨ ਨੇ ਵੱਡੇ ਵੱਡੇ, ਛੋਟੇ ਹਿਰਨ ਹੁਰਨ ਨੇ ਇਹ, ਹਨਾ?
हाँ, आप लोग।
ਸਾਰੇ ਘਰਾਂ ਦੇ ਬਾਹਰ ਜੀਸਸ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਸੇਨਾਪਤੀ ਹੈਗਾ ਜੀ 95 ਕਿਲੋਮੀਟਰ। Welcome ਮਰਮ ਪੇਰਨ। ਇੱਥੇ ਕੋਈ ਦੁਕਾਨ ਨਹੀਂ ਕੋਈ ਖੁੱਲ੍ਹੀ ਯਾਰ। ਜੇ ਕੋਈ ਦੁਕਾਨ ਦੁਕੂਨ ਖੁੱਲ੍ਹੀ ਹੁੰਦੀ, ਮਾੜਾ ਮੋਟਾ ਆਪਾਂ ਚਾਹ ਪਾਣੀ ਪੀ ਲੈਂਦੇ। ਫਿਲਹਾਲ ਆਪਾਂ ਨੂੰ 2 ਘੰਟੇ ਦੇ ਨੇੜੇ ਤੇੜੇ ਹੋ ਗਿਆ। ਲਓ ਜੀ, ਨਦਾਉਰੇ ਇੱਕ ਹੋਰ ਪਿੰਡ ਆ ਗਿਆ। ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਨੇ ਸਾਡੇ ਕਨੀ ਦੇਖ ਕੇ ਲੋਕਾਂ ਦੀਆਂ ਵੀ ਕੌਣ ਨੇ ਇਹ ਵਿਚਿੱਤਰ ਪ੍ਰਾਣੀ। ਉਹ ਮਿਲ ਜਾ ਓਏ ਢਾਬਿਆ, ਕਿਸੇ ਪਾਸੇ ਨਹੀਂ ਮਿਲ ਰਿਹਾ। ਪਿੰਡ ਤੇ ਪਿੰਡ, ਪਿੰਡ ਤੇ ਪਿੰਡ ਕ੍ਰਾਸ ਕਰਦੇ ਜਾ ਰਹੇ ਆ। ਪਿੰਡਾਂ ਦੇ ਨਾਮ ਹੀ ਬੜੇ ਔਂਤਰੇ ਜਿਹੇ ਨੇ। ਇਸ ਪਿੰਡ ਦਾ ਨਾਮ ਹੈਗਾ CHC। ਉਹ ਆ ਗਿਆ ਢਾਬਾ ਓਏ। ये चाय मिलेगा? चाय वहाँ पे मिलेगा? ਠੀਕ ਹੈ। ਲੈ ਭਾਈ, ਦੁੱਖ ਤੋੜ ਚੀਜ਼ ਲੱਭ ਗਈ। दीदी, चाय मिलेगा? है? मिल्क टी? ठीक है, दो कप दे दो। हाँ जी, ਮਿਲਕ ਟੀ ਨਹੀਂ ਹੈ? ਦੇਖੋ ਜੀ ਮਾੜਾ ਜਿਹਾ। हाँ हाँ, मतलब पाउडर वाला दूध की चाय चाहिए, चाहे लिक्विड है चाहे पाउडर है। ठीक है।
ਹਾਂਜੀ, ਹਾਂਜੀ, ਦੋ। ਤੇ ਇੱਥੋਂ ਦੇ ਲੋਕਲ ਬੰਦੇ ਨੇ ਕਿਹਾ ਵੀ ਕਿੱਥੇ ਚੱਲੇ ਹੋ? ਮੈਂ ਕਿਹਾ ਜੀ ਚੁਰਾਚਾਂਦਪੁਰ ਵਾਲੇ ਪਾਸੇ ਨੂੰ ਚੱਲੇ ਆ। ਤੇ ਇਹਨਾਂ ਨੇ ਸਾਨੂੰ ਕਿਹਾ ਵੀ ਇੱਥੋਂ ਤੁਸੀਂ 30-40 ਕਿਲੋਮੀਟਰ ਹੀ ਹੋਰ ਜਾ ਸਕਦੇ ਹੋ, ਉਸ ਤੋਂ ਬਾਅਦ ਨਹੀਂ ਜਾ ਸਕਦੇ। ਜੇ ਉਸ ਤੋਂ ਬਾਅਦ ਤੁਸੀਂ ਜਾਣਾ ਕਹਿੰਦੇ ਤੁਹਾਡੇ ਫਿਰ ਬੁਲਟ ਪ੍ਰੂਫ ਜੈਕਟਾਂ ਪਾਈਆਂ ਹੋਣੀਆਂ ਚਾਹੀਦੀਆਂ। ਇਹਨਾਂ ਨੇ ਮਜ਼ਾਕ 'ਚ ਕਿਹਾ, ਪਰ ਉੱਥੇ ਕਹਿੰਦੇ ਬਹੁਤ ਗੋਲੀਬਾਰੀ ਚੱਲ ਵੀ ਰਹੀ ਆ। ਤੇ ਜਿਹੜੀ ਖਬਰ ਜਾਂ ਫਿਰ ਜਿਹੜਾ ਕਮੈਂਟ ਮੈਨੂੰ ਆਇਆ ਹੋਇਆ ਸੀ, ਉਹ ਬਾਈ ਹੋਰਾਂ ਦੇ ਮੈਨੂੰ ਲੱਗਦਾ ਕਮੈਂਟ ਵੀ ਸਹੀ ਨੇ। ਮੈਂ 10 ਕਿਹਾ ਸੀ ਵੀ 10 ਕੂਕੀ ਮਾਰਤੇ, ਇੱਥੇ ਬਾਈ ਬੈਠਾ, ਉਹਨਾਂ ਨੇ ਕਿਹਾ, ਕਿੰਨੇ ਕਿਹਾ ਇਹਨਾਂ ਨੇ? 14? 14 ਕਹਿੰਦੇ ਕੂਕੀ ਸੀ ਜਿਹੜੇ ਉਹ CRPF ਵਾਲਿਆਂ ਨੇ ਮਾਰਤੇ। ਤੇ ਮੈਤੇਈ ਤੇ ਜਿਹੜਾ ਕੂਕੀਆਂ ਦਾ ਰੌਲਾ ਚੱਲ ਰਿਹਾ, ਉਹਦੇ ਕਰਕੇ ਸੜਕਾਂ ਸੁੜਕਾਂ ਸਾਰੀਆਂ ਦੁਬਾਰੇ ਜਾਮ ਹੋ ਗਿਆ ਕੰਮ। ਇੱਕ ਵਾਰੀ ਇਹ ਸਾਰਾ ਮਾਹੌਲ ਸ਼ਾਂਤ ਹੋ ਗਿਆ ਸੀ, ਪਰ ਇੱਕ ਵਾਰੀ ਇਹ ਦੁਬਾਰੇ ਮਾਹੌਲ ਭਖ ਗਿਆ। तो कितने किलोमीटर जा सकते हैं और अगर जाना हुआ तो?
90 किलोमीटर।
90 किलोमीटर।
80 से 90।
80 से 90 किलोमीटर, उसके बाद नहीं आगे जा सकते हैं?
इधर से सेनापति जाने के लिए ना।
हाँ।
80 से 90 किलोमीटर होगा।
उसके बाद अगर जाना हो तो बंद कर रखा है?
हाँ, बंद कर रखा है।
अच्छा।
आज मिडनाइट 12 बजे तक।
हाँ।
कल तो हो पाएगा।
मतलब क्या हो गया, CRP और कुकी का कोई झगड़ा हो गया था?
हाँ, इसके लिए तो बंद गया है।
अच्छा, गोलीबारी भी हुई?
हाँ।
अच्छा।
11 लोग मर गया ना।
11 लोग? किनके, कुकी के?
हाँ।
CRPF ने मारे?
हाँ।
ਅੱਛਾ ਜੀ, ਠੀਕ ਆ ਯਾਰ। ਆਹ ਦੇਖ ਲਓ ਹੁਣ ਬਾਈ ਹੋਰਾਂ ਕੋਲ ਤੁਹਾਡੇ ਸਾਹਮਣੇ ਹੀ ਪੁਛਾਤਾ ਨਾ ਵੀ ਹੋਇਆ ਮਾਹੌਲ ਜਿਵੇਂ ਦਾ ਵੀ ਹੋਇਆ, ਜਾਵਾਂਗੇ ਤਾਂ ਸਹੀ ਆਪਾਂ ਅੱਗੇ, ਪਰ ਇਹਨਾਂ ਨੇ ਕਿਹਾ ਵੀ ਰਾਤ ਦੇ 12 ਵਜੇ ਤੱਕ ਬੰਦ ਕੀਤਾ, ਕੀ ਪਤਾ ਕੱਲ੍ਹ ਨੂੰ ਮਾਹੌਲ ਖੁੱਲ੍ਹ ਜੇ। अगर हमारे पास बुलेट प्रूफ जैकेट हुई फिर जा सकते हैं?
नहीं हो पाएगा।
हैं?
बुलेट प्रूफ से कुछ नहीं होने वाला है।
वो बुलेट प्रूफ को क्रॉस करके चला जाएगा?
नहीं, नहीं हो पाएगा।
हेड पे मारेंगे फिर, हैं?
हाँ, हेड पे रास्ता पूरा ब्लॉक करके रखा गया है उन लोग।
ਠੀਕ ਹੈ ਬਾਈ। हाँ। ਫਿਲਹਾਲ ਆਪਾਂ ਨੂੰ ਖਬਰ पूरा हाईवे बंद हो गया।
बंद हो गया।
ये कल हुआ है, कल हुआ है ये?
ये कल हुआ, लेकिन कल 12 बजे रात से आज रात तक 24 आवर्स।
मतलब रास्ता बंद है?
हाँ, रास्ता बंद है।
लड़ाई कल हुआ था?
हाँ, लड़ाई कल हुआ था, बंद आज हुआ था।
ਅੱਛਾ, ਬੰਦ ਅੱਜ ਹੋ ਗਿਆ।
हाँ, आज हो गया।
ਠੀਕ ਆ ਬਾਈ, ਇੱਥੇ ਹੁਣ ਮੈਂ ਕੱਲ੍ਹ ਪਹਿਲਾਂ ਵੀ ਦੱਸ ਕੇ ਹਟਿਆ, Manipur ਦਾ ਇਹ ਹਾਲਾਤਾਂ ਦਾ ਤੇ ਪਹਾੜਾਂ ਦੇ ਮੌਸਮ ਦਾ ਕੋਈ ਭਰੋਸਾ ਨਹੀਂ, ਕਦੋਂ ਕੀ ਹੋ ਜੇ ਇੱਥੇ। ਤੇ ਉਹ ਬਾਈ ਹੋਰਾਂ ਦੀ ਜ਼ਬਾਨੀ ਤੁਹਾਨੂੰ ਆਪਾਂ ਪੁਛਾਤਾ। ਕਈ ਵਾਰ ਇਹ ਹੋ ਜਾਂਦਾ ਨਾ ਵੀ ਬੰਦੇ ਵੈਸੇ ਹੀ ਵਧਾ ਚੜ੍ਹਾ ਕੇ ਦੱਸਣ ਲੱਗ ਜਾਂਦੇ ਨੇ, ਪਰ ਬਾਈ ਹੋਰਾਂ ਨੇ ਆਪ ਕਿਹਾ ਵੀ 11 ਬੰਦੇ ਮਾਰਤੇ, ਕਿਤੇ 10 ਦੀ ਖਬਰ ਮਿਲਦੀ ਆ ਤੇ ਕੋਈ 14 ਕਹਿੰਦਾ, ਮਤਲਬ 10-15 ਬੰਦੇ ਮਾਰੇ ਗਏ ਨੇ। ਇਹ ਖਬਰ ਆਪਾਂ ਨੂੰ ਅਪਡੇਟ ਮਿਲੀ ਆ ਫਿਲਹਾਲ। ਇੱਥੇ ਬਹਿ ਕੇ ਚਾਹ ਪੀਨੇ ਆ। ਸਰਦਾਰ ਜੀ, ਕੀ ਰਿਪੋਰਟ ਆ?
ਹੁਣ ਕੀ ਰਿਪੋਰਟ ਹੈ, ਬਸ ਅਸੀਂ आगे जाके गोली खानी। खाना ही पड़ेगा।
ਠੀਕ ਹੈ, ਚਲੋ ਭਾਈ, ਇੱਥੇ ਹੁਣ ਚਾਹਾਂ ਚੂਹਾਂ ਪੀ ਲਈਏ। ਇੱਥੇ ਟੀ-ਸ਼ਰਟਾਂ ਪਈਆਂ ਸੀ, ਦੇਖਣ ਲੱਗ ਗਏ ਵੀ ਕੀ ਰੇਟ ਰੂਟ ਆ। ਇੱਥੇ ਲਿਖਿਆ ਹੋਇਆ, ਕਿੱਧਰ ਗਿਆ? ਆਹ ਸੀ ਕ੍ਰਿਸ਼ਨਾ ਇੱਕ ਨਾਈਟ ਲਿਖਿਆ, ਵੈਸੇ ਨਾਈਟ ਵੀਅਰ ਲਿਖਣਾ ਸੀ, ਸਪੈਲਿੰਗ ਉਹ ਕਰਤੇ, ਚੱਲ ਕੋਈ ਨਾ। ਤੇ ਕ੍ਰਿਸ਼ਨਾ ਨਾਈਟ ਵੀਅਰ ਲੁਧਿਆਣੇ, ਦੇਖ ਲਓ, ਲੁਧਿਆਣੇ ਤੋਂ ਕੱਪੜਾ ਇੱਥੇ ਆਇਆ ਹੋਇਆ Manipur ਵਾਲੇ ਪਾਸੇ, ਜਿੱਧਰਲੇ ਪਾਸੇ ਕੋਈ ਟੂਰਿਸਟ ਨਹੀਂ, ਕੋਈ ਚਾਹ ਦਾ ਕੱਪ ਨਹੀਂ, ਕੋਈ ਹੋਟਲ ਨਹੀਂ, ਕੋਈ ਢਾਬਾ ਨਹੀਂ, ਕੋਈ ਸੜਕਾਂ ਤੋਂ ਲੰਘਣ ਨਹੀਂ ਦਿੰਦੇ ਲੋਕ। ਤੇ ਓਨਲੀ 10 ਬੰਦੇ ਮਰਨ ਤੋਂ ਬਾਅਦ ਵੀ ਉਹਦੇ ਮੂਹਰੇ ਇਹ ਓਨਲੀ ਲਾ ਕੇ ਗੱਲ ਕਰਦੇ ਨੇ ਵੀ ਓਨਲੀ ਕਹਿੰਦੇ 10 ਬੰਦੇ ਹੀ ਮਰੇ ਨੇ। ਮੈਂ ਕਮਾਲ ਕਰੀ ਜਾਂਦੇ ਹੋ ਜੀ। ਖਾ ਪੀ ਕੇ ਹੁਣ ਆਪਾਂ ਵਿਹਲੇ ਹੋ ਗਏ ਆ ਤੇ ਜਿੱਧਰਲੇ ਪਾਸੇ ਨੂੰ ਆਪਾਂ ਜਾਣਾ ਸੀ, ਇੰਫਾਲ ਵਾਲੇ ਪਾਸੇ ਨੂੰ, ਉੱਧਰ ਤਾਂ ਦੇਖੋ ਆਪਾਂ ਨਹੀਂ ਜਾ ਸਕਦੇ। ਇਹਨਾਂ ਨੇ ਸਾਨੂੰ ਕਿਹਾ ਵੀ ਮੈਕਸੀਮਮ ਟੂ ਮੈਕਸੀਮਮ ਤੁਸੀਂ 70-80 ਕਿਲੋਮੀਟਰ ਜਾ ਸਕਦੇ ਹੋ, ਉਦੋਂ ਅੱਗੇ ਤਾਂ ਸੋਚ ਵੀ ਨਹੀਂ ਸਕਦੇ। ਪਰ ਅਸੀਂ ਵੈਸੇ ਚਲੋ ਮਜ਼ਾਕ ਦੇ ਵਿੱਚ ਗੱਲਬਾਤ ਕਰੀ ਜਾਂਦੇ ਆ, ਪਰ ਇਹ ਚੀਜ਼ਾਂ ਬਹੁਤ, ਹਾਲਾਤ ਇਸ ਟਾਈਮ ਨਾਜ਼ੁਕ ਨੇ। 10-11 ਬੰਦੇ ਉਹਨਾਂ ਦੇ ਮਰਨੇ, CRPF ਦਾ ਵੀ ਇੱਕ ਜਵਾਨ ਕਹਿੰਦੇ ਸ਼ਹੀਦ ਹੋ ਗਿਆ, ਪਰ ਉਹਦੇ ਬਾਰੇ ਸਾਨੂੰ ਕਲੀਅਰਟੀ ਕੋਈ ਨਹੀਂ। ਪਰ ਜਿਹੜਾ ਸਾਨੂੰ ਤੜਕੇ ਜਾਂ ਕੱਲ੍ਹ ਰਾਤ ਕਮੈਂਟ ਆਇਆ ਹੋਇਆ ਸੀ, ਉਹਦੇ ਵਿੱਚ ਪਤਾ ਲੱਗਿਆ। ਤੇ ਚਲੋ ਦੇਖਦੇ ਹਾਂ ਅਸੀਂ ਕਿਉਂਕਿ ਅਸੀਂ ਪਿੱਛੇ ਕਿਤੇ ਹੋਰ ਜਾ ਵੀ ਨਹੀਂ ਸਕਦੇ। ਸਾਡਾ ਰਾਹ ਇਹੀ ਆ ਜਿੱਧਰਲੇ ਪਾਸੇ ਗੋਲੀਬਾਰੀ ਹੋ ਰਹੀ ਆ। ਅਸੀਂ ਆਪਦੇ ਵੱਲੋਂ ਇਹ ਮੰਨ ਕੇ ਜਾ ਰਹੇ ਹਾਂ ਵੀ ਅਸੀਂ ਟੂਰਿਸਟ ਹਾਂ, ਸਾਨੂੰ ਨਹੀਂ ਕੁਝ ਕਹਿਣਗੇ। ਕੁਝ ਕਹਿਣ ਤੋਂ ਪਹਿਲਾਂ ਇੱਕ ਵਾਰੀ ਵੈਰੀਫਾਈ ਕਰਨਗੇ ਵੀ ਕੌਣ ਹੋ, ਕੌਣ ਨਹੀਂ। ਹੁਣ ਇਹ ਤਾਂ ਹੈ ਨਹੀਂ ਵੀ ਅੰਨ੍ਹੇਵਾਹ ਗੋਲੀਆਂ ਚਲਾਈ ਜਾਂਦੇ ਨੇ। ਹੁਣ ਜੇ ਅੰਨ੍ਹੇਵਾਹ ਗੋਲੀਆਂ ਵਾਲਾ ਸੀਨ ਹੋਇਆ ਤਾਂ ਵੀ ਸਾਡੇ ਵਾਸਤੇ ਨੁਕਸਾਨ ਵਾਲੀ ਗੱਲ ਹੋ ਸਕਦੀ ਆ। ਹੌਲੀ ਹੌਲੀ ਪੁੱਛਦੇ ਪੁੱਛਦੇ ਜਾਵਾਂਗੇ, ਜਿੱਥੇ ਕੋਈ ਸਿਚੁਏਸ਼ਨ ਜ਼ਿਆਦਾ ਡੇਂਜਰ ਹੋਊਗੀ ਤਾਂ ਉੱਥੇ ਆਪਾਂ ਨਹੀਂ ਵੜਦੇ, ਨਹੀਂ ਉਹ ਚੀਜ਼ਾਂ ਵਾਲੇ ਪਾਸੇ ਨੂੰ ਆਪਾਂ ਪੰਗਾ ਲੈਂਦੇ। ਪਰ ਆਪਣਾ ਫਿਲਹਾਲ ਰਾਹ ਉਹੀ ਆ ਜਿਹੜਾ ਰਾਹ ਬੰਦ ਕਰ ਰੱਖਿਆ। ਇਸ ਟਾਈਮ ਕਿਤੇ ਵੀ ਆਪਾਂ ਨੂੰ ਰਾਹ ਦੇ ਵਿੱਚੋਂ ਮੁੜਨਾ ਪੈ ਸਕਦਾ ਜੰਗਲਾਂ ਕਰਕੇ, ਪਰ ਜਿੱਥੇ ਤੱਕ ਵੀ ਆਪਾਂ ਨੂੰ ਕੋਈ ਅੱਗੇ ਹੋਰ ਅੱਧਾ ਪੌਣਾ ਘੰਟਾ ਚੱਲਦੇ ਆ, ਕਿਉਂਕਿ ਇੱਥੇ ਫਿਰ ਰਾਤ ਵੀ ਛੇਤੀ ਹੋ ਜਾਣੀ ਆ। ਅੱਧੇ ਪੌਣੇ ਘੰਟੇ ਬਾਅਦ ਜਿੱਥੇ ਵੀ ਆਪਾਂ ਨੂੰ ਹਨੇਰਾ ਜਿਹਾ ਪੈ ਗਿਆ, ਆਪਾਂ ਉੱਥੇ ਰੁਕ ਜਾਂਗੇ। ਲੋ ਜੀ, ਲੈ ਕੇ ਬਾਬੇ ਦਾ ਨਾਂ ਆਪਾਂ ਦੁਬਾਰੇ ਚੱਲ ਪਏ ਆ ਜੀ, on the way to Imphal. ਰੱਬ ਸੁੱਖ ਰੱਖੇ, ਅੱਜ ਤੱਕ ਕਦੇ ਕੋਈ ਆਪਣੇ ਨਾਲ ਐਵੇਂ ਦੀ ਘਟਨਾ ਵਾਪਰੀ ਨਹੀਂ ਤੇ ਨਾ ਹੀ ਵਾਪਰੇ, ਠੀਕ ਹੈ? ਕਿਉਂਕਿ ਇਧਰਲੇ ਪਾਸੇ ਵੀ ਜਦੋਂ ਹਾਲਾਤ ਖਰਾਬ ਹੋਏ ਨੇ Manipur ਦੇ, ਤਾਂ ਰਾਹ ਦੇ ਵਿੱਚ ਕਹਿੰਦੇ ਕਿ ਸ਼ਿਵ ਜੀ ਦਾ ਮੰਦਿਰ ਸੀ ਬਹੁਤ ਵੱਡਾ, ਉਹ ਵੀ ਢਾਹ ਤਾ ਸੀ ਸਾਰਾ, ਉਹ ਵੀ ਇਸੇ ਰਾਹਾਂ ਤੇ ਹੀ ਆ।
ਚਲੋ।
ਲੋ ਜੀ, ਬਾਈ ਨਾਲ ਗੱਲ ਕੀਤੀ ਆਪਾਂ, ਜਿਹੜਾ ਬਾਈ ਆਹ ਖੇਸ ਲਈ ਜਾਂਦਾ ਪਿੰਡੇ ਤੇ। ਇਹਨੂੰ ਕਿਹਾ ਵੀ ਇੱਥੇ ਰਹਿਣ ਵਾਸਤੇ ਥਾਂ ਚਾਹੀਦੀ ਹੈ। ਕਹਿੰਦੇ ਵੀ ਪਿੰਡ 'ਚ ਰਹਿ ਤਾਂ ਲਓ, ਪਰ ਤੁਹਾਨੂੰ ਚੇਅਰਮੈਨ ਨਾਲ ਗੱਲ ਕਰਨੀ ਪੈਣੀ ਆ। ਇੱਥੇ ਖੁੱਲ੍ਹਾ ਜਿਹਾ ਗਰਾਊਂਡ ਹੈਗਾ, ਇੱਥੇ ਆਪਾਂ ਰਹਿ ਲਾਂਗੇ। ਉਹ ਉੱਥੇ ਗਾਂਹ ਟੈਂਟ ਵੀ ਲਾ ਸਕਦੇ ਆ। ਇੱਧਰ ਇਹਨਾਂ ਨੇ ਮਿਥੁਨ ਬੰਨ੍ਹਿਆ ਹੋਇਆ। ਸਾਰਾ ਪਿੰਡ ਆਪਣੇ ਕੰਨੀ ਝਾਕਣ ਲੱਗ ਜਾਂਦਾ ਵੀ ਕੌਣ ਆ ਗਈ, ਵੀ ਕੂਕੀ ਤਾਂ ਨਹੀਂ ਆ ਗਏ ਪਤੰਦਰ। ਹਾਂ, ਇਹ ਮਿਥੁਨ ਆ। ਆਹ ਸਾਹਮਣੇ ਇੱਧਰਲੇ ਪਾਸੇ ਰੌਸ਼ਨੀ ਚੈੱਕ ਕਰੋ, ਸੂਰਜ ਤਾਜ਼ਾ ਤਾਜ਼ਾ ਛਿਪ ਕੇ ਹਟਿਆ ਹਜੇ। ਵਿਊ ਚੈੱਕ ਕਰੋ ਤੁਸੀਂ, ਉਹ ਬੱਦਲ ਦੇਖੋ ਯਾਰ ਕਿੰਨੇ ਸੋਹਣੇ ਲੱਗਦੇ ਨੇ। ਕੀ ਕਹਿੰਦਾ ਬਾਈ?
अच्छा, हेलो सर। हाँ।
ठीक है ना?
हाँ जी, हाँ जी, ठीक है। हम पंजाब से आए थे और घूम रहे थे, टूरिस्ट यूट्यूबर। हाँ, तो अभी फिर आगे जाएंगे, अंधेरा हो जाएगा और तो हमारे पास टेंट है, वही लगाने की थोड़ी जगह मिल जाती तो गांव में परमिशन मिल जाए तो इसलिए। हाँ।
आज कहाँ से शुरू हुआ?
आज आज पेरेन, पेरेन।
ਸਾਹਮਣੇ ਮੋਟਰਸਾਈਕਲ ਖੜ੍ਹੇ ਨੇ, ਤੁਸੀਂ ਵਿਊ ਚੈੱਕ ਕਰੋ ਯਾਰ, ਕਿੰਨਾ ਸੋਹਣਾ। ਤੇ ਹੁਣੇ ਹੁਣੇ 15-20 ਮਿੰਟ ਖੜ੍ਹ ਕੇ ਇੱਥੋਂ ਦੇ ਲੋਕਲ ਬੰਦਿਆਂ ਨਾਲ ਅਸੀਂ ਰਿਕੁਐਸਟ ਕੀਤੀ ਹੈ ਤੇ ਲੋਕਲ ਬੰਦਿਆਂ ਨੇ ਸਾਨੂੰ ਜਵਾਬ ਦੇ ਦਿੱਤਾ, ਕਿਉਂਕਿ ਸਿਚੁਏਸ਼ਨ ਖਰਾਬ ਆ। ਇਹਨਾਂ ਨੂੰ ਸਾਡੇ ਤੇ ਭਰੋਸਾ ਨਹੀਂ ਵੀ ਅਸੀਂ ਕੌਣ ਆ, ਕੌਣ ਨਹੀਂ। ਅਸੀਂ ਕਿਹਾ ਵੀ ਅਸੀਂ ਯੂਟਿਊਬਰ ਆ, ਪਰ ਇਹ ਮੰਨੇ ਨਹੀਂ ਹੈਗੇ। ਕਹਿੰਦੇ ਵੀ ਅਸੀਂ ਆਪਦੇ ਪਿੰਡ 'ਚ ਤੁਹਾਨੂੰ ਰੱਖ ਨਹੀਂ ਸਕਦੇ, ਅੱਗੇ ਕਿਸੇ ਪਿੰਡ 'ਚ ਚਲੇ ਜਾਓ ਜਾਂ ਫਿਰ ਸੇਨਾਪਤੀ ਚਲੇ ਜਾਓ। ਕਹਿੰਦੇ 2-2.5 ਘੰਟੇ ਲੱਗਣਗੇ। ਮੈਂ ਕਿਹਾ ਜੀ ਰਾਤ ਦਾ ਟਾਈਮ ਆ, ਅਸੀਂ ਗਾਂਹ ਨਹੀਂ ਕਿਤੇ ਜਾਣਾ, ਇੱਥੇ ਨੇੜੇ ਤੇੜੇ ਕਿਤੇ ਨਾ ਕਿਤੇ ਰੁਕਣ ਦੀ ਕੋਸ਼ਿਸ਼ ਕਰਾਂਗੇ। ਲਓ ਜੀ, 15-20 ਮਿੰਟ ਰਿਕੁਐਸਟ ਕੀਤੀ ਆ ਬੰਦਿਆਂ ਨੂੰ, ਕਿਹਾ ਭਾਈ ਅਸੀਂ ਯੂਟਿਊਬਰ ਆ ਭਾਈ, ਸਾਡੇ ਚੈਨਲ ਚੈੱਕ ਕਰ ਲਓ, ਪਰ ਉਹ ਮੰਨੇ ਨਹੀਂ ਹੈ। ਕਹਿੰਦੇ ਸਾਨੂੰ ਤੁਹਾਡੇ ਤੇ ਯਕੀਨ ਨਹੀਂ, ਸਾਡੇ ਸਰਪੰਚ ਨੇ ਮਨ੍ਹਾ ਕੀਤਾ ਹੋਇਆ ਵੀ ਕਿਸੇ ਵੀ ਬਾਹਰ ਦੇ ਬੰਦੇ ਨੂੰ ਪਿੰਡ 'ਚ ਰੱਖਣਾ ਨਹੀਂ ਹੈਗਾ, ਕਿਉਂਕਿ ਹਾਲਾਤ ਖਰਾਬ ਨੇ। ਤੇ 15-20 ਮਿੰਟ ਗੱਲ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ। ਮੈਂ ਕਿਹਾ ਚਲੋ ਠੀਕ ਆ ਭਾਈ, ਹੁਣ ਗਾਂਹ ਕਿਸੇ ਪਿੰਡ 'ਚ ਚੱਲਦੇ ਆ। ਮੈਨੂੰ ਤਾਂ ਉਹਦੀ ਘੱਟ ਟੈਨਸ਼ਨ ਆ, ਮੈਨੂੰ ਤਾਂ ਵਿਊ ਬਾਹਲਾ ਘੈਂਟ ਲੱਗੀ ਜਾਂਦਾ ਯਾਰ। ਆਹ ਦੇਖੋ, ਇਹੋ ਜਿਹੇ ਵਿਊ ਪੁਆਇੰਟਾਂ ਵਾਸਤੇ, ਇਹੋ ਜਿਹੇ ਸਨਰਾਈਜ਼ਾਂ ਵਾਸਤੇ ਕਈ ਵਾਰ ਆਪਾਂ ਨੂੰ ਟਰੈਕ ਕਰਨਾ ਪੈਂਦਾ, ਇੱਥੇ ਊਈਂ ਦਿਖੀ ਜਾਂਦਾ। ਬਾਹਲੀ ਚਿੰਤਾ ਚੁੰਤਾ ਕਰਨ ਦੀ ਲੋੜ ਨਹੀਂ, ਜੋ ਹੋਊਗਾ ਦੇਖੀ ਜਾਊ, ਫਿਰ ਕੀ ਕਰੀਏ ਹੁਣ। ਕਿਤੇ ਨਾ ਕਿਤੇ ਟਰੈਵਲ ਦਾ ਪਾਰਟ ਹੈ ਵੀ ਖੱਜਲ ਖੁਆਰੀ, ਚਿੰਤਾ ਨਹੀਂ ਕਰਨੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੋਇ, ਚਿੰਤਾ ਚਿਖਾ ਸਮਾਨ। दोस्तों, ਇਸ ਪਿੰਡ 'ਚ पूछते हैं क्या बनता है भाई, पंजाब से आए हैं जी, सरदार बंदे हैं, रख लो, ऐसे बोलना पड़ता है। ਅਗਲੇ ਪਿੰਡ ਦੇ ਵਿੱਚ ਆ ਕੇ ਆਪਾਂ ਨੂੰ ਇਸ ਘਰ ਦੇ ਵਿੱਚ ਸ਼ਰਨ ਮਿਲ ਗਈ ਆਪਣਾ। ਤੁਹਾਨੂੰ ਆਪਾਂ ਕਮਰਾ ਵੀ ਦਿਖਾਉਣੇ ਆ, ਪਰ ਉਸ ਤੋਂ ਪਹਿਲਾਂ ਰਸੋਈ ਦਿਖਾ ਦਈਏ। ਸਾਨੂੰ ਐ ਸੀ ਵੀ ਚੱਲ ਖਾਣ ਪੀਣ ਵਾਲਾ ਕੰਮ ਨਿਬੇੜ ਲਈਏ, ਫਿਰ ਇਹ ਬੰਦੇ ਰਸੋਈ ਰਸੂਈ ਆਪਦੀ ਬੰਦ ਕਰ ਦੇਣਗੇ, ਆਪਾਂ ਆਰਾਮ ਨਾਲ ਆਪਦਾ ਟੈਂਟ ਟੁੰਟ ਲਾ ਲਾਂਗੇ। ਆਹ ਸਾਰੀ ਰਸੋਈ ਅੱਜ ਆਪਣੇ ਕੋਲ ਹੀ ਆ। ਇੱਧਰਲੇ ਪਾਸੇ ਦਾਲ ਚੌਲ ਬਣਨਗੇ, ਟਮਾਟਰ ਟਮੂਟਰ, ਮਿਰਚਾਂ ਮੁਰਚਾਂ ਸਾਰਾ ਕੁਝ ਹੈਗਾ। ਕੁਛ ਕੁ ਸਮਾਨ ਆਪਾਂ ਬਾਹਰ ਦੁਕਾਨ ਤੋਂ ਲੈ ਲਿਆ ਸੀ, ਬਾਕੀ ਇਹਨਾਂ ਦਾ ਗੈਸ ਆ, ਇੱਧਰ ਇੰਡਕਸ਼ਨ ਆ, ਜਿੱਧਰ ਮਰਜ਼ੀ ਕਹਿੰਦੇ ਜੋ ਮਰਜ਼ੀ ਤੁਸੀਂ ਬਣਾਉਣਾ ਬਣਾ ਲਓ। ਆਲੂ, ਟਮਾਟਰ, ਮਿਰਚਾਂ ਸਾਰਾ ਕੁਝ ਪਿਆ ਇਹਨਾਂ ਕੋਲ। ਇਹ ਆਪਣਾ ਕੰਮ ਲੋਟ ਆ ਗਿਆ ਹੁਣ। ਇੱਕ ਦਿਨ ਹੋਰ ਕਿਸੇ ਦੇ ਘਰੇ। ਲਓ ਜੀ, ਦਾਲ ਚੌਲ ਖਾਣ ਤੋਂ ਬਾਅਦ ਕਮਰੇ ਦੇ ਵਿੱਚ ਪਹੁੰਚ ਗਏ ਆ। ਆਪਦਾ ਟੈਂਟ ਆਪਾਂ ਲਾ ਲਿਆ ਤੇ ਐਵੇਂ ਦੀ ਕੋਈ ਹਾਲਤ ਆ ਕਮਰੇ ਦੀ। ਇਹ ਨਵੇਂ ਕਮਰੇ ਬਣਾਏ ਹੋਏ ਨੇ ਇਹਨਾਂ ਨੇ ਤੇ ਰੰਗ ਰੋਗਨ ਵੀ ਨਵਾਂ ਕੀਤਾ ਹੋਇਆ। ਬਸ ਲੱਕੜ ਦੀ ਛੱਤ ਆ ਤੇ ਲੱਕੜ ਦੀ ਆਹ ਫਰਸ਼ ਆ, ਇਹਦੇ ਉੱਤੇ ਆਪਾਂ ਟੈਂਟ ਲਾ ਲਏ। ਇੱਕ ਟੈਂਟ ਇੱਧਰਲੇ ਪਾਸੇ, ਇੱਕ ਇੱਧਰਲੇ ਪਾਸੇ। ਬਾਥਰੂਮ ਬੂਥਰੂਮ ਉਹਨਾਂ ਨੇ ਸਾਨੂੰ ਦੱਸਤਾ। ਤੇ ਸਵੇਰੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ।
ਪਹਿਲਾਂ ਤਾਂ ਕੰਮ ਜਿਹਾ ਫਸ ਗਿਆ ਸੀ ਵੀ ਅੱਜ ਰਹਿਣ ਕਰਨ ਦਾ ਕਿੱਥੇ ਮਾਹੌਲ ਬਣੂਗਾ, ਕਿਉਂਕਿ ਕਈ ਵਾਰ ਲੇਟ ਫੇਟ ਹੋ ਜਾਈਏ ਤੇ ਉੱਥੋਂ ਦੇ ਲੋਕ ਜਵਾਬ ਦੇ ਦੇਣ ਵੀ ਇੱਥੇ ਤੁਸੀਂ ਰਹਿ ਨਹੀਂ ਸਕਦੇ, ਤਾਂ ਫਿਰ ਕਹਾਣੀ ਜੀ ਕਈ ਵਾਰ ਵਿਗੜਨ ਵਾਲਾ ਕੰਮ ਹੋ ਜਾਂਦਾ। ਉਹ ਤਾਂ ਚਲੋ ਛੋਟੇ ਪਿੰਡ ਤੋਂ ਬਾਅਦ ਇੱਕ ਵੱਡਾ ਸ਼ਹਿਰ ਆ ਗਿਆ ਤੇ ਵੱਡੇ ਸ਼ਹਿਰ ਦੇ ਵਿੱਚ ਆਪਾਂ ਥਾਂ ਲੱਭਣੀ ਸੀ, ਪਰ ਥਾਂ ਦੀ ਥਾਂ ਆਪਾਂ ਨੂੰ ਵੱਡਾ ਕਮਰਾ ਮਿਲ ਗਿਆ ਰਹਿਣ ਵਾਸਤੇ। ਨਾਲੇ ਇੱਥੋਂ ਠੰਡ ਤੋਂ ਹੀ ਬਚਾਅ ਰਹੂਗਾ, ਕਿਉਂਕਿ ਇੱਥੇ ਠੰਡ ਹੈਗੀ ਆ ਇਸ ਟਾਈਮ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਤੇ ਕੱਲ੍ਹ ਨੂੰ ਆਪਾਂ ਉਧਰਲੇ ਪਾਸੇ ਨੂੰ ਜਾਵਾਂਗੇ, ਜਿੱਧਰਲੇ ਪਾਸੇ ਗੋਲੀਆਂ ਗੋਲੀਆਂ ਵਾਲਾ ਮਾਹੌਲ ਚੱਲ ਕੇ ਹਟਿਆ। ਵੈਸੇ ਵੀ ਆਪਾਂ ਬਾਹਲੀ ਦੂਰ ਜਾ ਨਹੀਂ ਸਕਦੇ ਸੀ, ਕਿਤੇ ਨਾ ਕਿਤੇ ਆਪਾਂ ਨੂੰ ਰਾਹ 'ਚ ਰੋਕ ਦੇਣਾ ਸੀ। ਚੱਲ ਆਪਾਂ ਟਾਈਮ ਸਿਰ ਰੁਕ ਗਏ, ਹਨੇਰੇ ਤੋਂ ਪਹਿਲਾਂ ਰੁਕ ਗਏ। ਕੱਲ੍ਹ ਨੂੰ ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ, ਲੰਘਣ ਦਿੰਦੇ ਨੇ ਕਿ ਨਹੀਂ ਲੰਘਣ ਦਿੰਦੇ। ਜਿਵੇਂ ਦਾ ਹੀ ਮਾਹੌਲ ਹੋਊਗਾ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।